ਅੱਜ ਆਪਾਂ 2 ਜੂਨ 1984 ਵਾਲੇ ਦਿਨ ਦੀ ਗੱਲ ਕਰਾਂਗੇ। ਕਿਵੇਂ ਭਾਰਤੀ ਫੌਜ ਨੇ sant Jarnail singh Khalsa ਜੀ ਨੂੰ ਲਾਲਚ ਦੇਣ ਲਈ ਆਪਣੇ 14 ਅਫਸਰ ਅੰਦਰ ਦਰਬਾਰ ਸਾਹਿਬ ਦੇ ਵਿੱਚ ਭੇਜੇ। ਇਹ ਗੱਲ ਕਿਸੇ ਹੋਰ ਨੇ ਨਹੀਂ ਦੱਸੀ, ਬਲਕਿ ਉਸ ਟਾਈਮ ਭਾਰਤੀ ਫੌਜ ਦੇ ਜਨਰਲ KS Brar ਨੇ ਆਪਣੀ ਕਿਤਾਬ ਸਾਕਾ ਨੀਲਾ ਤਾਰਾ ਵਿੱਚ ਤੇ ਕਈ ਇੰਟਰਵਿਊਆਂ ਵਿੱਚ ਆਪਣੇ ਮੂੰਹੋਂ ਦੱਸੀ ਆ। ਉਹ ਆਖਦਾ, ਸਾਡੀ ਫੌਜ ਨੇ 2 ਜੂਨ ਵਾਲੇ ਦਿਨ ਦਰਬਾਰ ਸਾਹਿਬ ਨੂੰ ਸਾਰੇ ਪਾਸਿਆਂ ਤੋਂ ਘੇਰਾ ਪਾਇਆ ਹੋਇਆ ਸੀ। ਸਾਨੂੰ ਲੱਗਿਆ ਕਿ ਹੁਣ ਮੌਤ ਨੂੰ ਨਜ਼ਦੀਕ ਦੇਖ ਕੇ ਭਿੰਡਰਾਂ ਵਾਲਾ ਡਰ ਗਿਆ ਹੋਵੇਗਾ ਤੇ ਉਹ ਸਾਡੀਆਂ ਸਾਰੀਆਂ ਸ਼ਰਤਾਂ ਮੰਨ ਲਵੇਗਾ। ਉਹ ਕਹਿੰਦਾ, ਅਸੀਂ ਬਾਹਰੋਂ ਹੀ ਅਨਾਉਂਸ ਕਰਤਾ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਕੁਝ ਅਫਸਰ ਭੇਜਣਾ ਚਾਹੁੰਦੇ ਹਾਂ। ਕਹਿੰਦਾ, ਅੰਦਰੋਂ ਭਿੰਡਰਾਂ ਵਾਲੇ ਨੇ ਸਾਨੂੰ ਹਰੀ ਝੰਡੀ ਦੇ ਦਿੱਤੀ। ਉਹ ਕਹਿੰਦਾ, ਅਸੀਂ ਆਪਣੇ 14 ਅਫਸਰ ਸਰਕਾਰ ਦੀ ਚਿੱਠੀ ਦੇ ਕੇ ਅੰਦਰ ਭੇਜ ਦਿੱਤੇ। ਉਹਨਾਂ ਅਫਸਰਾਂ ਅੰਦਰ ਸੰਤ ਭਿੰਡਰਾਂ ਵਾਲਿਆਂ ਨੂੰ ਮਿਲ ਉਹਨਾਂ ਨੂੰ ਸਰਕਾਰ ਦੀ ਚਿੱਠੀ ਵਾਲੇ ਸਾਰੇ ਲਾਲਚ ਸੁਣਾਏ, ਜੋ ਕਿ ਇਸ ਤਰ੍ਹਾਂ ਸੀਗੇ। ਉਹ ਅਫਸਰ ਸੰਤ ਭਿੰਡਰਾਂ ਵਾਲਿਆਂ ਨੂੰ ਕਹਿਣ ਲੱਗੇ ਕਿ ਤੁਹਾਡੇ ਅਕਾਊਂਟ ਵਿੱਚ 2 ਘੰਟਿਆਂ ਤੋਂ ਪਹਿਲਾਂ 1 ਅਰਬ ਅਮਰੀਕੀ ਡਾਲਰ ਆ ਜਾਣਗੇ। ਦੂਜਾ, ਤੁਹਾਨੂੰ 10 ਯੂਰਪ ਦੇਸ਼ਾਂ ਦੀ PR ਦਿੱਤੀ ਜਾਵੇਗੀ, ਜਿਸ ਦੇਸ਼ ਵਿੱਚ ਵੀ ਤੁਸੀਂ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ। ਤੁਹਾਨੂੰ ਅਜਿਹੇ 10 ਸਿੱਖ ਪਰਿਵਾਰ ਦਿੱਤੇ ਜਾਣਗੇ ਜੋ ਸਾਰੀ ਉਮਰ ਤੁਹਾਡੀ ਸੇਵਾ ਕਰਨਗੇ। ਤੀਜਾ ਲਾਲਚ, ਜੇ ਕਹੋ ਤਾਂ ਤੁਹਾਨੂੰ ਹੁਣੇ ਸੈਂਸਰ ਲਾ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੰਦੇ ਹਾਂ। ਪੰਜਾਬ ਦੇ ਸਾਰੇ ਕਾਂਗਰਸੀ MLA ਤੁਹਾਡਾ ਸਮਰਥਨ ਕਰਨਗੇ। ਜਿੰਨਾ ਚਿਰ ਕਹੋਗੇ ਪੰਜਾਬ ਦੇ ਮੁੱਖ ਮੰਤਰੀ ਰਹੋਗੇ ਤੇ ਤੁਹਾਡੀ ਪਾਰਟੀ ਦਾ ਨਾਮ ਹੋਵੇਗਾ ਦਸ਼ਮੇਸ਼ ਪਾਰਟੀ। ਇਹ ਅਸੀਂ ਤੁਹਾਨੂੰ ਲਿਖਤੀ ਵਿੱਚ ਦੇਵਾਂਗੇ। ਇੰਨੇ ਵੱਡੇ ਵੱਡੇ ਲਾਲਚ ਦੇ ਕੇ ਭੇਜਿਆ ਸੀ ਉਹਨਾਂ ਅਫਸਰਾਂ ਨੂੰ ਸਰਕਾਰ ਨੇ। ਬਸ ਅਸੀਂ ਤੁਹਾਨੂੰ ਦਿਖਾਵੇ ਲਈ ਗ੍ਰਿਫਤਾਰ ਕਰਾਂਗੇ ਤੇ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਜਹਾਜ਼ ਚੜ੍ਹਾ ਬਾਹਰ ਭੇਜ ਦਿੱਤਾ ਜਾਵੇਗਾ। ਉਹ ਕਹਿੰਦੇ, ਪਰ ਸ਼ਰਤ ਆ ਵੀ ਤੁਸੀਂ ਸਾਰੀਆਂ ਸ਼ਰਤਾਂ ਛੱਡ ਦਿਓ ਤੇ ਸਾਡੇ ਨਾਲ ਰਜ਼ਾਮੰਦੀ ਕਰ ਲਓ। ਪਰ ਸੰਤ ਨਾ ਮੰਨੇ। ਜਨਰਲ ਬਰਾੜ ਆਪਣੀ ਕਿਤਾਬ ਵਿੱਚ ਲਿਖਦਾ, ਉਹ ਸੰਤ ਹੀ ਨਹੀਂ ਕੋਈ ਜਾਦੂਗਰ ਵੀ ਸੀ। ਜਿਹੜੇ ਅਫਸਰ ਅਸੀਂ ਅੰਦਰ ਉਸ ਨੂੰ ਲਾਲਚ ਦੇ ਕੇ ਭੇਜੇ ਸੀ, ਉਹਨਾਂ ਨੇ ਮੁੜ ਕੇ ਤਾਂ ਕੀ ਆਉਣਾ ਸੀ, ਬਲਕਿ ਉਹ ਸਾਡੇ ਹੀ ਵਿਰੁੱਧ ਉਸ ਦੇ ਨਾਲ ਰਲ ਗਏ ਤੇ ਸਾਡੇ ਖਿਲਾਫ ਲੜੇ ਤੇ ਅੰਦਰੇ ਹੀ ਸ਼ਹੀਦ ਹੋ ਗਏ। ਬਰਾੜ ਲਿਖਦਾ ਹੈ ਕਿ ਦੁਨੀਆ ਦੀ ਕੋਈ ਵੀ ਤਾਕਤ ਸੰਤ ਜਰਨੈਲ ਸਿੰਘ ਨੂੰ ਖਰੀਦ ਨਹੀਂ ਸੀ ਸਕਦੀ। ਕੋਈ ਛੋਟੀ ਗੱਲ ਨਹੀਂ ਹੁੰਦੀ ਜਦੋਂ ਦੁਸ਼ਮਣ ਹੀ ਦੁਸ਼ਮਣ ਦੀਆਂ ਤਾਰੀਫਾਂ ਕਰੇ। ਜਨਰਲ ਬਰਾੜ ਨੂੰ ਸਾਰਾ ਪਤਾ, ਦਰਬਾਰ ਸਾਹਿਬ ਦੇ ਵਿੱਚ ਸਿਰਫ 2000 ਸਿੰਘਾਂ ਨੇ ਭਾਰਤ ਦੀ ਇੰਨੀ ਵੱਡੀ ਫੌਜ ਦਾ ਕੀ ਹਾਲ ਕੀਤਾ ਸੀ। ਕੋਟੀ ਕੋਟੀ ਪ੍ਰਣਾਮ ਆ sant Jarnail singh Khalsa ਜੀ ਭਿੰਡਰਾਂ ਵਾਲਿਆਂ ਨੂੰ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਧੰਨਵਾਦ।